ਓਹੋ, ਰੁਕ ਜਾ ਰੁਕ ਜਾ, ਓ ਰੁਕ ਤਾਂ ਸਹੀ। ਓ ਤੂੰ ਵੀ ਖੇਡਣਾ ਹੈ? ਜੇ ਬਾਲ ਸੁੱਟਾਂ ਤਾਂ ਭੱਜੇਂਗਾ? ਪੱਕਾ? ਆ ਲੈ ਆ ਲੈ, ਫੜ ਲਾ, ਫੜ ਫੜ ਫੜ, ਆ ਲੈ। ਅੱਛਾ, ਤੂੰ ਵੀ ਖਾਣਾ? ਆ ਲੈ। ਮੇਰੀ ਬੇਬੇ ਕਹਿੰਦੀ ਹੈ ਕਿ ਖਾਣਾ ਵੰਡਣ ਨਾਲ ਦੋਸਤੀ ਵੱਧਦੀ ਹੈ। ਹੁਣ ਤੇਰਾ ਇੱਕ ਚੰਗਾ ਜਿਹਾ ਨਾਂ ਰੱਖਿਆ ਜਾਵੇ। ਬੋਲ, ਰਾਜੂ ਕਿਵੇਂ ਰਹੇਗਾ? ਨਹੀਂ, ਚਿੰਟੂ। ਹਾਂ ਚਿੰਟੂ, ਅੱਜ ਤੋਂ ਆਪਾਂ ਹੋਏ ਦੋਸਤ।
ਤੂੰ ਮਿਲਾ ਇਸ ਤਰ੍ਹਾਂ, ਰਾਹतें ਮਿਲ ਗਈ ਜਿਸ ਤਰ੍ਹਾਂ।
ਮੁਰਲੀ ਭਾਜੀ, ਅੱਜ ਦੋ ਚਾਹੀਦੇ ਨੇ ਮੁਰਲੀ ਭਾਜੀ, ਇੱਕ ਮੇਰੇ ਲਈ, ਇੱਕ ਮੇਰੇ ਦੋਸਤ ਦੇ ਲਈ।
ਦੋ ਕਿਉਂ? ਦੋਸਤ? ਕਿੱਥੇ ਆ ਤੇਰਾ ਦੋਸਤ?
<laughs> ਇੱਧਰ ਰਿਹਾ।
ਉਹ ਬੱਲੇ, ਤੇਰਾ ਦੋਸਤ ਤਾਂ ਬੜਾ ਘੈਂਟ ਹੈ।
ਓਏ ਚਿੰਟੂ, ਇੱਧਰ ਇੱਧਰ ਇੱਧਰ, ਇੱਥੇ ਬੈਠ, ਇੱਥੇ ਬੈਠ, ਆ ਜਾ।
ਵਿਸ਼ਨੂੰ, ਦੋ ਰੋਟੀਆਂ ਜ਼ਿਆਦਾ ਰੱਖੀਂ ਤੇਰੇ ਉਸ ਮਿੱਤਰ ਦੇ ਲਈ। ਹੁਣ ਆਪਣਾ ਸਾਰਾ ਖਾਣਾ ਕਿਤੇ ਉਹਨੂੰ ਨਾ ਖਵਾ ਦੇਈਂ।
ਓ ਮੇਰੀ ਬੇਬੇ।
ਮਿਲਾ ਹੈ ਇਸ ਤਰ੍ਹਾਂ, ਰਾਹतें ਮਿਲ ਗਈ ਜਿਸ ਤਰ੍ਹਾਂ।
ਨਮਸਤੇ ਪ੍ਰਧਾਨ ਜੀ, ਤੁਸੀਂ ਕਿਹਾ ਸੀ ਨਾ ਕਿ ਖੇਤਾਂ ਵਿੱਚ ਦਿੱਕਤ ਹੋ ਰਹੀ ਹੈ, ਇਹ ਲਓ, ਇਹ ਪੱਕਾ ਕੰਮ ਕਰੂਗਾ।
ਖੇਤੀ ਦੇ ਕੰਮ 'ਚ ਬੜਾ ਤਜਰਬਾ ਇਕੱਠਾ ਕੀਤਾ ਤੂੰ।
ਪ੍ਰਧਾਨ ਜੀ, ਇਹਨੂੰ ਤਾਂ ਸ਼ਹਿਰ ਵਿੱਚ ਟ੍ਰੇਨਿੰਗ ਵਾਸਤੇ ਵੀ ਬੁਲਾਇਆ। ਬਸ ਇੱਕ ਵਾਰ ਸਿੱਖ ਕੇ ਆ ਜਾਏਗਾ ਨਾ, ਆਪਣੀ ਹੋਰ ਤਰੱਕੀ ਹੋਊਗੀ।
ਉਹ ਬਾਪੂ ਜੀ, ਤੁਸੀਂ ਫੇਰ ਸ਼ੁਰੂ ਹੋ ਗਏ। ਤੁਹਾਡੀ ਤਬੀਅਤ ਹੁਣੇ-ਹੁਣੇ ਤਾਂ ਠੀਕ ਹੋਈ ਹੈ। ਮੈਂ ਤੁਹਾਡੇ ਉੱਤੇ ਘਰ ਤੇ ਖੇਤ ਦੀ ਜ਼ਿੰਮੇਵਾਰੀ ਛੱਡ ਕੇ ਨਹੀਂ ਜਾ ਸਕਦਾ।
ਉਹ ਸਭ ਹੋ ਜਾਊਗਾ ਪੁੱਤ, ਬੰਦੇ ਹੈਗੇ ਨੇ ਕੰਮ ਕਰਨ ਵਾਲੇ।
ਮੇਰਾ ਮਨ ਨਹੀਂ ਮੰਨ ਰਿਹਾ ਬਾਪੂ ਜੀ।
ਹਾਂ, ਤੇਰਾ ਮਨ ਤਾਂ ਉਹ ਚਿੰਟੂ 'ਚ ਲੱਗਿਆ ਹੈ ਨਾ, ਤੂੰ ਉਹਨੂੰ ਛੱਡ ਕੇ ਜਾ ਸਕਦਾ ਤੇ ਨਾ ਉਹ ਤੈਨੂੰ ਜਾਣ ਦਊਗਾ। ਸੋਚ ਲੈ ਪੁੱਤ, ਤੇਰੀ ਜ਼ਿੰਦਗੀ ਦਾ ਸਵਾਲ ਹੈ ਇੱਥੇ।
ਚਿੰਟੂ, ਮੈਨੂੰ ਸ਼ਹਿਰ ਜਾਣਾ ਹੀ ਪਵੇਗਾ। ਦੇਖ, ਮੈਂ ਬਸ ਇਉਂ ਗਿਆ ਤੇ ਆਇਆ। ਜੇ ਤੂੰ ਏਦਾਂ ਕਰੇਂਗਾ ਤਾਂ ਮੈਂ ਕਿਵੇਂ ਜਾਊਂਗਾ? ਯਾਦ ਰੱਖੀਂ, ਇੱਥੇ ਮਿਲੂੰਗਾ, ਠੀਕ ਹੈ? ਚਿੰਟੂ, ਖਾਣਾ ਵੰਡਣ ਨਾਲ ਦੋਸਤੀ ਵੱਧਦੀ ਹੈ।
ਦੇਖ ਚਿੰਟੂ, ਮੈਨੂੰ ਜਾਣਾ ਹੀ ਪਊਗਾ।
ਇੱਧਰ ਆ, ਇੱਧਰ ਆ। ਓਏ ਆ ਜਾ ਜੇ ਖੇਡਣਾ ਏ।
ਜੇ ਤੂੰ ਏਦਾਂ ਕਰੇਂਗਾ ਤਾਂ ਮੈਂ ਕਿਵੇਂ ਜਾਊਂਗਾ?
ਆ ਲੈ, ਇਹ ਖਾ ਲੈ ਚਿੰਟੂ।
ਜੇ ਕੋਈ ਮਿਲਿਆ ਤਾਂ ਅਸੀਂ ਤੁਹਾਨੂੰ ਤੁਰੰਤ ਖਬਰ ਕਰ ਦਿਆਂਗੇ। ਪਾਣੀ 'ਚ ਵਹਿ ਜਾਣ ਦੇ ਕਰਕੇ ਬੱਸ ਦੇ ਸਾਰੇ ਯਾਤਰੀ।
ਉਹ ਜਾਣਾ ਨਹੀਂ ਚਾਹੁੰਦਾ ਸੀ ਔਰ ਮੈਂ ਤਾਂ ਜ਼ਬਰਦਸਤੀ ਭੇਜ ਦਿੱਤਾ।
ਅੱਜ ਦੋ ਚਾਹੀਦੇ ਨੇ ਮੁਰਲੀ ਭਾਜੀ, ਇੱਕ ਮੇਰੇ ਲਈ, ਇੱਕ ਮੇਰੇ ਦੋਸਤ ਦੇ ਲਈ।
ਓਏ ਚਿੰਟੂ,
ਦੇਖੋ ਨਾ, ਕਿੰਨੇ ਦਿਨ ਹੋ ਗਏ ਨੇ, ਇਹ ਹਲੇ ਵੀ ਰੋਜ਼ ਇੱਥੇ ਹੀ ਬੈਠਦਾ ਏ। ਇਹ ਹਲੇ ਵੀ ਵਿਸ਼ਨੂੰ ਦਾ ਇੰਤਜ਼ਾਰ ਕਰ ਰਿਹਾ।
ਹੁਣ ਤੇਰਾ ਮਿੱਤਰ ਵਾਪਸ ਨਹੀਂ ਆਊਗਾ। ਯਾਦ ਰੱਖੀਂ, ਇੱਥੇ ਹੀ ਮਿਲਾਂਗਾ, ਠੀਕ ਹੈ?
ਕਿਹਾ ਸੀ ਨਾ ਇੱਥੇ ਹੀ ਆਉਂਗਾ।
ਵਿਸ਼ਨੂੰ, ਮੇਰਾ ਪੁੱਤ।
ਬਾਪੂ ਜੀ।
ਤੂੰ ਠੀਕ ਤਾਂ ਹੈ?
ਠੀਕ ਆ ਬਾਪੂ ਜੀ।
ਇਹ ਤਾਂ ਇਹਦਾ ਅਟੁੱਟ ਵਿਸ਼ਵਾਸ ਸੀ
ਜੀ ਬਾਪੂ ਜੀ।
ਜੋ ਤੈਨੂੰ ਵਾਪਸ ਲੈ ਆਇਆ।
ਕੁਝ ਦੋਸਤ ਅਸੀਂ ਚੁਣਦੇ ਹਾਂ ਤੇ ਕੁਝ ਦੋਸਤ ਸਾਨੂੰ ਚੁਣ ਲੈਂਦੇ ਨੇ, ਇਸ ਭਰੋਸੇ ਦੇ ਨਾਲ ਕਿ ਉਹ ਹਮੇਸ਼ਾ ਸਾਡਾ ਸਾਥ ਨਿਭਾਉਣਗੇ। ਠੀਕ ਉਸੇ ਤਰ੍ਹਾਂ ਕਿਸਾਨਾਂ ਨੇ SAAF ਨੂੰ ਚੁਣਿਆ ਏ ਤੇ ਇਸ ਭਰੋਸੇ ਦਾ ਰਿਸ਼ਤਾ ਜ਼ਿੰਦਗੀ ਭਰ ਦੇ ਲਈ ਬਣਿਆ ਰਹਿੰਦਾ ਹੈ।